ਦੀ ਸੰਗਰੂਰ ਦੇ ਪਿੰਡ ਜਹਾਂਗੀਰ 'ਚ ਨਸ਼ਿਆਂ ਦੇ ਖਿਲਾਫ ਇੱਕ ਵੱਡਾ ਐਕਸ਼ਨ ਪੁਲਿਸ ਦਾ ਦੇਖਣ ਨੂੰ ਮਿਲਿਆ। ਪੰਚਾਇਤ ਨੇ ਨਸ਼ਿਆਂ ਦੇ ਖਿਲਾਫ ਇੱਕ ਸਖਤ ਮਤਾ ਪਾ ਦਿੱਤਾ। ਨਸ਼ਾ ਵੇਚਣ ਵਾਲੇ ਦੇ ਹੱਕ 'ਚ ਜੋ ਪੰਚਾਇਤ ਹੈ ਉਹ ਖੜੀ ਨਹੀਂ ਹੋਵੇਗੀ। ਕੋਈ ਇਨਸਾਫ ਜਾਂ ਸਮਝੌਤਾ ਨਹੀਂ ਕਰਵਾਏਗੀ ਪੰਚਾਇਤ। ਨਸ਼ਾ ਤਸਕਰਾਂ ਨੂੰ ਪੁਲਿਸ ਦੇ ਹਵਾਲੇ ਕੀਤਾ ਜਾਏਗਾ। ਸੰਗਰੂਰ ਦੇ ਪਿੰਡ ਜਹਾਂਗੀਰ 'ਚ ਨਸ਼ਿਆਂ ਦੇ ਖਿਲਾਫ ਇੱਕ ਵੱਡਾ ਐਕਸ਼ਨ ਪੰਚਾਇਤ ਦਾ ਦੇਖਣ ਨੂੰ ਮਿਲਿਆ ਹੈ। ਪੰਚਾਇਤ ਨੇ ਨਸ਼ਿਆਂ ਦੇ ਖਿਲਾਫ ਇੱਕ ਅਹਿਮ ਮਤਾ ਪਾਇਆ। ਨਸ਼ਾ ਵੇਚਣ ਵਾਲੇ ਦੇ ਹੱਕ 'ਚ ਪੰਚਾਇਤ ਨਹੀਂ ਖੜੇਗੀ। ਕੋਈ ਵੀ ਇਨਸਾਫ ਜਾਂ ਸਮਝੌਤਾ ਨਸ਼ਾ ਵੇਚਣ ਵਾਲੇ ਪਰਿਵਾਰ ਜਾਂ ਨਸ਼ਾ ਵੇਚਣ ਵਾਲੇ ਦੇ ਬਾਬਤ ਪੰਚਾਇਤ ਨਹੀਂ ਕਰਵਾਏਗੀ। ਨਸ਼ਾ ਤਸਕਰਾਂ ਨੂੰ ਪੁਲਿਸ ਦੇ ਹਵਾਲੇ ਤੁਰੰਤ ਕੀਤਾ ਜਾਏ।
ਪੰਚਾਇਤ ਦੀ ਸਹਿਮਤੀ ਨਾਲ, ਸਾਰਿਆਂ ਦੀ ਸਹਿਮਤੀ ਨਾਲ ਇੱਕ ਨਸ਼ਿਆਂ ਦੇ ਵਿਰੁੱਧ ਮਤਾ ਪਾਸ ਕੀਤਾ ਗਾ। ਇਸ ਦੇ ਤਹਿਤ ਕੋਈ ਵੀ ਵਿਅਕਤੀ ਜਿਹੜਾ ਨਸ਼ੇ ਦਾ ਆਦੀ ਹੋ ਚੁੱਕਿਆ ਗਾ, ਕੋਈ ਨੌਜਵਾਨ ਜਿਸ ਤਰ੍ਹਾਂ ਕੋਈ ਚਿੱਟੇ ਦਾ, ਮੈਡੀਕਲ ਨਸ਼ੇ ਦਾ, ਤੇ ਅਸੀਂ ਕੋਸ਼ਿਸ਼ ਕਰਨੀ ਆ ਵੀ ਉਹਦਾ ਇਲਾਜ ਕਰਾਈਏ, ਉਹਨੂੰ ਕਿਸੇ ਵੀ ਸੈਂਟਰ ਜਾਂ ਹਸਪਤਾਲ ਦੇ ਵਿੱਚ ਭਰਤੀ ਕਰਾ ਕੇ ਉਹਦੀ ਜੋ ਵੀ ਬਣਦੀ ਮਦਦ ਆ ਕੀਤੀ ਜਾਊਗੀ, ਉਹਨੂੰ ਨਸ਼ੇ ਤੋਂ ਰਹਿਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਅਸੀਂ ਇਹ ਫੈਸਲਾ ਕਰਿਆ ਗਾ ਵੀ ਕੋਈ ਵੀ ਆਪਣੇ ਪਿੰਡ ਦਾ ਵਿਅਕਤੀ ਜਾਂ ਕੋਈ ਬਾਹਰੀ ਵਿਅਕਤੀ ਜੇ ਸਾਡੇ ਪਿੰਡ ਵਿੱਚ ਨਸ਼ਾ ਵੇਚਦਾ ਫੜਿਆ ਗਿਆ ਜਾਂ ਕਿਸੇ ਵੀ ਨਸ਼ਾ ਵੇਚਣ ਵਾਲੇ ਨਾਲ ਨਸ਼ਾ ਖਾਣ ਵਾਲੇ ਦਾ ਕੋਈ ਸੰਪਰਕ ਕਰਵਾਉਂਦਾ ਗਾ, ਤਾਂ ਅਸੀਂ ਉਹਦੇ ਵਿਰੁੱਧ ਬਣਦੀ ਕਾਰਵਾਈ ਕਰਾਂਗੇ ਤੇ ਪ੍ਰਸ਼ਾਸਨ ਦੇ ਸਹਿਯੋਗ ਨਾਲ ਉਹਦਾ ਜਿਹੜੀ ਜਾਣਕਾਰੀ ਹੈਗੀ ਪੁਲਿਸ ਨੂੰ ਦਿੱਤੀ ਜਾਊਗੀ ਤੇ ਪਿੰਡ ਦਾ ਕੋਈ ਵੀ ਵਿਅਕਤੀ ਜਾਂ ਪੰਚਾਇਤ ਮੈਂਬਰ, ਸਰਪੰਚ ਉਹਦੀ ਕਿਸੇ ਵੀ ਤਰ੍ਹਾਂ ਦੀ ਮਦਦ ਨਹੀਂ ਕਰੂਗਾ।
ਪੰਜਾਬ 'ਚ ਬੱਚਿਆਂ ਦੇ ਜਿਨਸੀ ਸ਼ੋਸ਼ਣ ਦੇ ਮਾਮਲੇ 'ਚ ਬਾਲ ਅਧਿਕਾਰ ਕਮਿਸ਼ਨ ਨੇ ਸਖਤ ਚਿੰਤਾ ਜ਼ਾਹਰ ਕੀਤੀ। ਉਹਨਾਂ ਨੇ ਕਿਹਾ ਕਿ ਅਜਿਹੇ ਮਾਮਲਿਆਂ 'ਚ ਵਾਧਾ ਹੋਣਾ ਕਾਫੀ ਹੈਰਾਨੀਜਨਕ ਹੈ। ਲੋਕਾਂ ਨੂੰ ਜਾਗਰੂਕ ਕਰਨਾ ਬਹੁਤ ਹੀ ਜ਼ਰੂਰੀ ਹੈ, ਲਾਜ਼ਮੀ ਹੈ। ਹਾਈ ਕੋਰਟ ਦੇ ਵੱਲੋਂ ਕੇਂਦਰ ਤੇ ਪੰਜਾਬ ਸਰਕਾਰ ਨੂੰ ਨੋਟਿਸ ਇਸ ਬਾਬਤ ਜਾਰੀ ਕੀਤਾ ਗਿਆ ਤੇ ਤੀਹ ਅਕਤੂਬਰ ਨੂੰ ਮਾਮਲੇ ਦੀ ਸੁਣਵਾਈ ਹੋਏਗੀ। ਦੱਸ ਦਈਏ ਕਿ ਪੰਜਾਬ 'ਚ ਬੱਚਿਆਂ ਦੇ ਖਿਲਾਫ ਜਿਨਸੀ ਸ਼ੋਸ਼ਣ ਦਾ ਮਾਮਲਾ ਹਾਈ ਕੋਰਟ ਪਹੁੰਚ ਗਿਆ ਹੈ ਤੇ ਐਡਵੋਕੇਟ ਕੰਵਰ ਪਾਹੁਲ ਸਿੰਘ ਨੇ ਇੱਕ ਜਨਹਿਤ ਪਟੀਸ਼ਨ ਦਾਖਲ ਕੀਤੀ ਹੈ, ਜਿਸ ਵਿੱਚ ਬੱਚਿਆਂ ਦੀ ਸੁਰੱਖਿਆ 'ਚ ਗੰਭੀਰ ਚੂਕ ਵੱਲ ਇਸ਼ਾਰਾ ਕੀਤਾ ਗਿਆ ਹੈ। ਪਟੀਸ਼ਨਕਰਤਾ ਨੇ ਕਿਹਾ ਕਿ ਬੱਚਿਆਂ ਦੇ ਨਾਲ ਜੁੜੀਆਂ ਸੰਸਥਾਵਾਂ ਦੇ ਸਟਾਫ ਦੀ ਪੁਲਿਸ ਵੈਰੀਫਿਕੇਸ਼ਨ ਨਹੀਂ ਹੋ ਰਹੀ ਹੈ, ਜਦਕਿ ਪੁਲਿਸ ਵੈਰੀਫਿਕੇਸ਼ਨ ਹੋਣੀ ਲਾਜ਼ਮੀ ਹੈ। ਮਾਮਲੇ 'ਚ ਕੇਂਦਰ ਤੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਹੋ ਚੁੱਕਿਆ ਹੈ ਤੇ ਹੁਣ ਤੀਹ ਅਕਤੂਬਰ ਨੂੰ ਇਸ ਮਾਮਲੇ ਦੀ ਅਗਲੀ ਸੁਣਵਾਈ ਹੋਏਗੀ।
ਚਿੰਤਾਜਨਕ ਗੱਲ ਹੈ ਕਿ ਆਂਕੜਾ ਜਿਹੜਾ ਹੈ ਦੋ ਹਜ਼ਾਰ ਉੱਨੀ ਵਿੱਚ ਤਾਂ ਇਹ ਤਿੰਨ ਸੌ ਸੀ ਤੇ ਹੁਣ ਇਹ ਪੱਚੀ ਸੌ ਤੱਕ ਪਹੁੰਚ ਗਿਆ। ਪਹਿਲੀ ਗੱਲ ਤਾਂ ਇਹ ਹੈ ਕਿ ਇੱਕ ਰੀਜ਼ਨ ਇਹ ਵੀ ਹੈ ਕਿ ਰਿਪੋਰਟਿੰਗਸ ਜਿਹੜੀਆਂ ਹੈ ਅੱਜ ਕੱਲ੍ਹ ਇਹਦੀਆਂ ਜ਼ਿਆਦਾ ਹੋ ਰਹੀਆਂ। ਪਹਿਲਾਂ ਸ਼ਾਇਦ ਲੋਕੀ ਡਰਦੇ ਮਾਰੇ ਰਿਪੋਰਟ ਹੀ ਨਹੀਂ ਕਰਦੇ ਸੀ ਕਿ ਸਾਡੀ ਕੁੜੀ ਬੱਚਾ ਸਾਡਾ ਬਦਨਾਮ ਹੋ ਜਾਊ, ਸਾਡੀ ਫੈਮਿਲੀ ਬਦਨਾਮ ਹੋ ਜਾਊਗੀ, ਉਹਦਾ ਵਿਆਹ ਵੀ ਕਰਨਾ। ਲੋਕੀ ਇਸ ਚੀਜ਼ ਤੋਂ ਬਾਹਰ ਆ ਰਹੇ ਨੇ ਔਰ ਵੱਧ ਤੋਂ ਵੱਧ ਰਿਪੋਰਟਿੰਗ ਕਰ ਰਹੇ ਨੇ। ਔਰ ਇਹ ਗੱਲ ਇਹ ਹੈ ਕਿ ਇਸ ਨੂੰ ਰੋਕਣਾ ਇੱਕ ਬਹੁਤ ਵੱਡਾ ਚੈਲੰਜ ਹੈ, ਕਿਉਂਕਿ ਆਪਾਂ ਅਵੇਅਰਨੈਸ ਕੈਂਪੇਨਿੰਗ ਚਲਾਈਆਂ, ਤੁਹਾਡੇ ਚੈਨਲ ਦੇ ਰਾਹੀਂ ਕਈ ਵਾਰ ਮੈਸੇਜ ਦਿੱਤੇ ਕਿ ਵੀ ਇਹਦੀ ਕੀ ਸਜ਼ਾ ਹੈ। ਇੱਕ ਪੌਕਸੋ ਲੱਗ ਜਾਂਦਾ ਹੈ ਤੇ ਮਿਨੀਮਮ ਉਮਰ ਕੈਦ ਔਰ ਡੈਥ ਪੈਨਲਟੀ ਤੱਕ ਹੈ, ਤੇ ਇਹਦੇ 'ਚ ਬਚਣਾ ਨਾਮੁਮਕਿਨ ਹੈ। ਔਰ ਜਿੱਥੇ ਤੱਕ ਸਕੂਲਾਂ ਨੂੰ ਹੈ, ਸਕੂਲਾਂ ਵਿੱਚ ਵੀ women and child department, education department ਸਮੇਂ-ਸਮੇਂ ਤੇ ਪੌਕਸੋ ਉੱਪਰ ਵਰਕਸ਼ਾਪਸ ਲਾਉਂਦਾ ਹੈ, ਟੀਚਰਸ ਉੱਪਰ ਵਾਸਤੇ, ਸਟੂਡੈਂਟਸ ਉੱਪਰ। ਬਹੁਤ ਇਹ ਮੈਂਡੇਟ ਹੈ ਔਰ ਮੈਂਡੇਟਰੀ ਹੈ ਕਿ ਇਹ ਵਰਕਸ਼ਾਪਸ ਲੱਗਣਗੀਆਂ ਔਰ ਲੱਗਦੀਆਂ। ਇਹ ਅਸੀਂ ਆਪ ਚੈੱਕ ਕਰਦੇ ਹਾਂ ਔਰ ਇਹ ਇਹ ਗੱਲ ਸੱਚ ਵੀ ਹੈ ਕਿ ਲੱਗਦੀਆਂ। ਲੇਕਿਨ ਕੁਛ ਇਹ ਕਿ ਸੋਸ਼ਲ ਫਿਨੋਮੀਨਾ ਹੈ, ਬੱਚੇ ਜਿਹੜੇ ਨੇ ਬੜੇ ਨਾਜ਼ੁਕ ਹੁੰਦੇ ਆ, ਉਹ ਡਰ ਜਾਂਦੇ ਆ। ਉਹਨਾਂ ਦੇ ਜਿਹੜਾ ਡਰ ਹੈ, ਉਸ ਡਰ ਦੀ ਉਹ ਆੜ ਵਿੱਚ ਉਹਨਾਂ ਨਾਲ ਇੱਦਾਂ ਦਾ ਯੌਨ ਸ਼ੋਸ਼ਣ ਹੋ ਜਾਂਦਾ। ਲੇਕਿਨ ਜਦੋਂ ਲੋਕਾਂ ਨੂੰ ਇਹੋ ਜਿਹੇ ਜਿਹੜੇ ਕ੍ਰਿਮੀਨਲਸ ਨੇ, ਇਹਨਾਂ ਨੂੰ ਐਗਜ਼ੈਂਪਲਰੀ ਪਨਿਸ਼ਮੈਂਟ ਮਿਲੇਗੀ ਤੇ ਆਪਣੇ ਆਪ ਹੀ ਲੋਕੀ ਡਰ ਕੇ ਫਿਰ ਕੰਮ ਨਹੀਂ ਕਰਦੇ।
ਨਸ਼ੇ ਦੇ ਮੁੱਦੇ ਨੂੰ ਲੈ ਕੇ ਭਾਜਪਾ ਸਾਂਸਦ ਕੰਗਣਾ ਰਣੌਤ ਨੇ ਅਜਿਹਾ ਬਿਆਨ ਦਿੱਤਾ ਕਿ ਪੰਜਾਬ ਦੀ ਸਿਆਸਤ ਭਖ ਗਈ, ਜਿਸ ਤੇ ਆਮ ਆਦਮੀ ਪਾਰਟੀ ਨੇ ਪਲਟਵਾਰ ਕੀਤਾ ਤੇ ਭਾਜਪਾ ਦੀ ਲੀਡਰਸ਼ਿਪ ਤੋਂ ਜਵਾਬ ਵੀ ਮੰਗ ਲਿਆ।
हिमाचल में जो है ड्रग्स की स्थिति इतनी गंभीर है। पंजाब में कुछ गांव हैं जहां पे सिर्फ विधवाएं और महिलाएं ही रहती हैं, वैसी स्थिति हमारे हिमाचल की हो जाएगी।
ਭਾਜਪਾ ਦੀ ਕੰਟਰੋਵਰਸੀ ਕੁਈਨ ਕੰਗਨਾ ਰਣੌਤ ਦੇ ਇਸ ਬਿਆਨ ਨੇ ਇੱਕ ਹੋਰ ਵਿਵਾਦ ਪੈਦਾ ਕਰ ਦਿੱਤਾ। ਸੰਸਦ ਦੇ ਮੌਨਸੂਨ ਸੈਸ਼ਨ ਲਈ ਦਿੱਲੀ ਪਹੁੰਚੇ ਕੰਗਨਾ ਰਣੌਤ ਨੇ ਹਿਮਾਚਲ 'ਚ ਵੱਧ ਰਹੇ ਨਸ਼ੇ ਦਾ ਠੀਕਰਾ ਪੰਜਾਬ ਦੇ ਸਿਰ ਭੰਨਿਆ ਕਿ ਜੇ ਹਿਮਾਚਲ 'ਚ ਨਸ਼ੇ ਤੇ ਰੋਕ ਨਾ ਲੱਗੀ ਤਾਂ ਹਿਮਾਚਲ ਦਾ ਹਾਲ ਪੰਜਾਬ 'ਚ ਵਿਧਵਾਵਾਂ ਵਾਲੇ ਪਿੰਡਾਂ ਵਰਗਾ ਹੋ ਜਾਏਗਾ।
अगर इस पर कोई कड़ा कदम नहीं लिया जाए जाएगा तो हमारे जो जैसे पंजाब में कुछ गांव हैं जहां पे सिर्फ विधवाएं और महिलाएं ही रहती हैं, वैसी स्थिति हमारे हिमाचल की हो जाएगी। पंजाब के रास्ते से और पंजाब में पाकिस्तान के रास्ते से जो ड्रग आ रहा है और जो हिमाचल में पहुंच रहा है, बच्चों ने जो है माँ बाप के गहने बेच दिए हैं, बच्चों ने जो है चोरियां कर कर के गाड़ियां बेच दी है। हमारे पास ऐसे ऐसे लोग आते रोते हैं।
ਪੰਜਾਬ ਪ੍ਰਤੀ ਕੰਗਨਾ ਦੇ ਇਸ ਬਿਆਨ ਤੇ ਆਮ ਆਦਮੀ ਪਾਰਟੀ ਨੇ ਤਿੱਖਾ ਜਵਾਬ ਦਿੰਦਿਆਂ ਕਿਹਾ ਕਿ ਕੰਗਨਾ ਨੂੰ ਗੁਜਰਾਤ ਦਾ ਦੌਰਾ ਕਰਨਾ ਚਾਹੀਦਾ ਹੈ। ਆਮ ਆਦਮੀ ਪਾਰਟੀ ਨੇ ਕੰਗਨਾ ਬਹਾਨੇ ਬੀਜੇਪੀ ਦੀ ਲੀਡਰਸ਼ਿਪ ਤੋਂ ਵੀ ਜਵਾਬ ਮੰਗਿਆ।
ਕੰਗਨਾ ਰਣੌਤ ਜੀ ਨੂੰ ਆਪਣੇ ਆਪ ਤੇ ਕਾਬੂ ਰੱਖਣਾ ਚਾਹੀਦਾ, ਕਿਉਂਕਿ ਹਰ ਸਮੇਂ ਉਹ ਊਲ ਜਲੂਲ ਬੇਤੁਕੀਆਂ ਗੱਲਾਂ ਕਰਕੇ ਮੀਡੀਆ 'ਚ ਰਹਿਣ ਦੀ ਆਦਤ ਹੈ, ਕਿਉਂਕਿ ਉਹਨੂੰ I think ਉਹਨੂੰ ਕੁਝ ਬੇਸਿਕ ਸਮਝ ਨਹੀਂ ਹੈਗੀ ਸਮਾਜ ਦੀ। ਜਿੱਥੇ ਕੰਗਨਾ ਰਣੌਤ ਜੀ ਦੀਆਂ ਸਰਕਾਰਾਂ ਨੇ ਨਾ, ਭਾਰਤੀ ਜਨਤਾ ਪਾਰਟੀ ਦੀਆਂ, ਖਾਸ ਕਰਕੇ ਜੇ ਮੈਂ ਗੱਲ ਕਰਾਂ ਗੁਜਰਾਤ ਦੀ, ਸਭ ਤੋਂ ਵੱਧ ਨਸ਼ਾ ਜਿਹੜਾ ਉਹ ਗੁਜਰਾਤ ਦੇ ਰਾਹੀਂ ਦੇਸ਼ 'ਚ ਸਪਲਾਈ ਹੁੰਦਾਗਾ।
ਆਮ ਤੌਰ ਤੇ ਪੰਜਾਬ ਨੂੰ ਨਸ਼ੇ ਲਈ ਬਦਨਾਮ ਕੀਤਾ ਜਾਂਦਾ ਹੈ। ਉੜਤਾ ਪੰਜਾਬ ਵਰਗੀਆਂ ਫਿਲਮਾਂ ਵੀ ਪੰਜਾਬ ਤੇ ਬਣਾਈਆਂ ਜਾ ਚੁੱਕੀਆਂ ਨੇ, ਪਰ ਗ੍ਰਹਿ ਮੰਤਰਾਲੇ ਵੱਲੋਂ ਰਾਜ ਸਭਾ 'ਚ ਪੇਸ਼ ਕੀਤੀ ਰਿਪੋਰਟ ਕੁਝ ਵੱਖਰੀ ਤਸਵੀਰ ਪੇਸ਼ ਕਰਦੀ ਹੈ। ਰਿਪੋਰਟ ਮੁਤਾਬਕ ਇਸ ਸੂਚੀ 'ਚ ਪਹਿਲੇ ਸਥਾਨ ਤੇ ਮੱਧ ਪ੍ਰਦੇਸ਼ ਹੈ, ਜਿੱਥੋਂ ਤੇਤੀ ਲੱਖ ਕਿਲੋ ਤੋਂ ਵੱਧ ਨਸ਼ਾ ਰਿਕਵਰ ਹੋਇਆ। ਦੂਜਾ ਨੰਬਰ ਉੱਤਰ ਪ੍ਰਦੇਸ਼ ਦਾ ਹੈ, ਜਿੱਥੋਂ ਵੀਹ ਲੱਖ ਕਿਲੋਗ੍ਰਾਮ ਨਸ਼ਾ ਬਰਾਮਦ ਹੋਇਆ। ਫਿਰ ਰਾਜਸਥਾਨ ਤੋਂ ਅੱਠ ਲੱਖ ਕਿਲੋ ਨਸ਼ਾ ਬਰਾਮਦ ਕੀਤਾ ਗਿਆ। ਆਂਧਰਾ ਪ੍ਰਦੇਸ਼ ਚੌਥੇ ਸਥਾਨ ਤੇ ਹੈ, ਜਿੱਥੇ ਪੰਜ ਲੱਖ ਕਿਲੋ ਤੋਂ ਜ਼ਿਆਦਾ ਨਸ਼ਾ ਮਿਲਿਆ। ਓਡੀਸ਼ਾ ਪੰਜਵੇਂ ਸਥਾਨ ਤੇ ਹੈ ਤੇ ਤਾਮਿਲਨਾਡੂ ਛੇਵੇਂ ਨੰਬਰ ਤੇ ਹੈ, ਜਿੱਥੋਂ ਤਿੰਨ ਲੱਖ ਕਿਲੋ ਤੋਂ ਵੱਧ ਨਸ਼ਾ ਬਰਾਮਦ ਕੀਤਾ ਗਿਆ, ਜਦਕਿ ਦੋ ਲੱਖ ਕਿਲੋ ਨਸ਼ਾ ਮਿਲਣ ਦੇ ਨਾਲ ਪੰਜਾਬ ਸੱਤਵੇਂ ਸਥਾਨ ਤੇ ਹੈ। ਇਹਨਾਂ ਸੂਬਿਆਂ ਤੋਂ ਬਾਅਦ ਇਸ ਸੂਚੀ 'ਚ ਤ੍ਰਿਪੁਰਾ, ਪੱਛਮੀ ਬੰਗਾਲ, ਮਨੀਪੁਰ, ਛੱਤੀਸਗੜ੍ਹ, ਬਿਹਾਰ, ਮਹਾਰਾਸ਼ਟਰਾ ਤੇ ਹਰਿਆਣਾ ਸ਼ਾਮਿਲ ਹੋਏ, ਜਿੱਥੋਂ ਇੱਕ ਲੱਖ ਕਿਲੋ ਤੋਂ ਵੱਧ ਨਸ਼ਾ ਮਿਲਿਆ, ਜਦਕਿ ਹਿਮਾਚਲ 'ਚੋਂ ਬਾਰਾਂ ਹਜ਼ਾਰ ਕਿਲੋ ਤੋਂ ਜ਼ਿਆਦਾ ਨਸ਼ੇ ਦੀ ਬਰਾਮਦਗੀ ਹੋਈ ਹੈ। ਤੇ ਇਹ ਸਾਰੇ ਅੰਕੜੇ ਸਾਲ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਦੇ ਨੇ। ਭਾਵੇਂ ਨਸ਼ਿਆਂ ਦੀ ਰਿਕਵਰੀ ਦੀ ਸੂਚੀ 'ਚ ਪੰਜਾਬ ਸੱਤਵੇਂ ਨੰਬਰ ਤੇ ਹੈ, ਪਰ ਨਸ਼ਿਆਂ ਨੂੰ ਲੈ ਕੇ ਹਮੇਸ਼ਾ ਪੰਜਾਬ ਨੂੰ ਹੀ ਘੇਰਿਆ ਜਾਂਦਾ ਰਿਹਾ ਹੈ ਤੇ ਕੰਗਣਾ ਰਣੌਤ ਪੰਜਾਬ ਖਿਲਾਫ ਬਿਆਨ ਦੇਣ ਕਰਕੇ ਚਰਚਾ ਦਾ ਵਿਸ਼ਾ ਬਣਦੀ ਰਹੀ ਹੈ। ਚੰਡੀਗੜ੍ਹ ਤੋਂ ਨਪਿੰਦਰ ਬਰਾੜ, news18 punjab.
ਅ, ਭਾਜਪਾ ਦੀ ਜਿਹੜੀ ਮੈਂਬਰ ਆਫ ਪਾਰਲੀਮੈਂਟ ਹੈ ਕੰਗਣਾ ਰਣਾਵਤ, ਉਹਦੇ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਉਹ ਬੇਹੱਦ ਨਿੰਦਣਯੋਗ ਹੈ। ਜਿਸ ਤਰੀਕੇ ਦੇ ਨਾਲ ਕੰਗਣਾ ਰਣਾਵਤ ਜਿਹੜੀ ਹੈ ਉਹ ਪੰਜਾਬ ਦੇ ਉੱਤੇ ਲਗਾਤਾਰ ਹਮਲਾਵਰ ਹੋਈ ਪਈ ਹੈ, ਇੱਥੋਂ ਭਾਜਪਾ ਦੀ ਤੇ ਆਰਐਸਐਸ ਦੀ ਜਿਹੜੀ ਪੰਜਾਬ ਔਰ ਪੰਜਾਬੀਆਂ ਦੇ ਪ੍ਰਤੀ ਮਨਸ਼ਾ ਹੈ ਉਹ ਜ਼ਾਹਰ ਹੁੰਦੀ ਹੈ। ਅਸੀਂ ਮੰਗ ਕਰਦੇ ਹਾਂ ਕਿ ਜਿਹੜੀ ਭਾਜਪਾ ਹੈ ਉਹ ਛੇਤੀ ਤੋਂ ਛੇਤੀ ਆਪਣੀ ਇਸ ਜਿਹੜੀ ਇਸ ਸੰਸਦ ਹੈ, ਜਿਹੜੀ ਕੱਲ ਪਰਸੋਂ ਦੇਸ਼ ਦੇ ਗ੍ਰਹਿ ਮੰਤਰੀ ਨੂੰ ਮਿਲ ਕੇ ਆਈ ਹੈ, ਇਹਦੇ ਇਹਦੇ ਤੇ ਕੰਟਰੋਲ ਕਰੇ ਔਰ ਇਹਨੂੰ ਮੇਰੇ ਖਿਆਲ ਨਾਲ ਇਹਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਾਹ ਇਹਨਾਂ ਨੂੰ ਵਿਖਾਉਣਾ ਚਾਹੀਦਾ।
हिमाचल में जो है ड्रग्स की स्थिति इतनी गंभीर है कि मैं आपसे ये बताना चाहूँगी कि जल्द ही अगर इस पर कोई कड़ा कदम नहीं लिया जाए जाएगा तो हमारे जो जैसे पंजाब में कुछ गांव हैं जहां पे सिर्फ विधवाएं और महिलाएं ही रहती हैं, वैसी स्थिति हमारे हिमाचल की हो जाएगी। हिमाचल के बच्चे एक तो हद से ज़्यादा मैं कहूँगी गलिबल होते हैं, भोले होते हैं, सीधे होते हैं और पंजाब के रास्ते से और पंजाब में पाकिस्तान के रास्ते से जो ड्रग आ रहा है और जो हिमाचल में पहुंच रहा है, बच्चों ने जो है माँ बाप के गहने बेच दिए हैं, बच्चों ने जो है चोरियां कर कर के गाड़ियां बेच दी है। हमारे पास ऐसे ऐसे लोग आते रोते हैं, कमरों में वो खुद को बंद कर लेते हैं, फर्नीचर तोड़ते हैं, चिल्लाते हैं, रोते हैं। ये एक तरह से आप देखें तो मौत से भी बदतर जो है ये उनकी स्थिति हो जाती है। तो इसके लिए अवश्य ही गवर्नर जी ने जो कहा है वो सही कहा है।